ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ medical, ਪੈਰਾਮੈਡੀਕਲ, ਨਾਨ ਮੈਡੀਕਲ staff ਦੀਆਂ ਜੋ ਪੋਸਟਾਂ ਜਾਰੀ ਹੋਈਆਂ, 8ਵੀਂ ਪਾਸ, 10ਵੀਂ ਪਾਸ, 12ਵੀਂ, ਗ੍ਰੈਜੂਏਸ਼ਨ ਉੱਚ ਯੋਗਤਾ ਰੱਖਣ ਵਾਲੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਣਗੇ। ਪੂਰੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਜੀ ਪੋਸਟਾਂ ਦੇ ਸੰਬੰਧ ਵਿੱਚ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ। Medical officer, medical specialist, gynaecologist, pharmacist, physiotherapist, nursing assistant, data entry operator, clerk, peon, ਸਫਾਈ ਵਾਲਾ। ਤਾਂ ਇਹ ਅਲੱਗ ਵਿਭਾਗ ਹੈ ਜੀ ਜਿੱਥੇ ਇਹ ਪੋਸਟਾਂ ਜਾਰੀ ਹੋਈਆਂ। ਦੂਜਾ ਵਿਭਾਗ ਹੈ ਜੀ ਜਿੱਥੇ medical officer, pharmacist, clerk, driver, peon, ਇਹ ਪੋਸਟਾਂ ਜਾਰੀ ਹੋਈਆਂ। ਇਹਨਾਂ ਪੋਸਟਾਂ ਦੇ ਲਈ ਵੱਖ-ਵੱਖ ਯੋਗਤਾਵਾਂ ਨੇ ਜੀ। ਯੋਗਤਾਵਾਂ ਦੇ ਲਈ ਤੁਸੀਂ ਪੂਰਾ ਨੋਟੀਫਿਕੇਸ਼ਨ ਵੀਡੀਓ ਦੀ ਡਿਸਕ੍ਰਿਪਸ਼ਨ 'ਚੋਂ ਡਾਊਨਲੋਡ ਕਰ ਸਕਦੇ ਹੋ ਤੇ ਡਾਊਨਲੋਡ ਕਰਕੇ ਪੂਰਾ ਰੀਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਇਹ ਪੋਸਟਾਂ ਦੀ ਗਿਣਤੀ ਦਿੱਤੀ ਹੋਈ ਹੈ ਜੀ, ਨਾਲ ਨਾਲ ਇਹਨਾਂ ਦੀ ਸੈਲਰੀ ਹੈ ਕ੍ਰਮਵਾਰ ਪੋਸਟਾਂ ਦੇ ਅਨੁਸਾਰ। ਤਾਂ ਆਪਣੀ ਯੋਗਤਾ ਦੇ ਅਨੁਸਾਰ ਤੁਸੀਂ ਪੋਸਟ ਚੈੱਕ ਕਰਕੇ ਭਰ ਸਕਦੇ ਹੋ ਤੇ ਇਹਨਾਂ ਪੋਸਟਾਂ ਦੇ ਲਈ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਜੋ ਪੋਸਟਾਂ ਨੇ ਜੀ, Government of India, Ministry of Defence, ਇਹਨਾਂ ਵੱਲੋਂ ਜਾਰੀ ਹੋਈਆਂ। ਪੰਜਾਬ ਦੇ ਵਿੱਚ ਇਹ ਪੋਸਟਾਂ ਭਰੀਆਂ ਜਾਣਗੀਆਂ ਜੀ। Ex Serviceman Contributory Health Scheme, station headquarter Unchi Bassi ਵਿਖੇ ਇਹ ਜੋ ਤਲਵਾੜਾ ਏਰੀਏ ਦੇ ਵਿੱਚ ਇਹ ਪੋਸਟਾਂ ਭਰੀਆਂ ਜਾਣੀਆਂ। ECHS polytechnic type B Unchi Bassi ਤੇ ਟਾਈਪ ਡੀ ਤਲਵਾੜਾ ਵਿਖੇ ਇਹ ਜੋ ਪੋਸਟਾਂ ਭਰੀਆਂ ਜਾਣਗੀਆਂ ECHS ਦੇ ਸੈੱਲ ਦੇ ਵਿੱਚ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ, ਇਹਨਾਂ ਦਾ ਸੰਪਰਕ ਨੰਬਰ ਵੀ ਦਿੱਤਾ ਹੋਇਆ ਜੀ, ਟੋਲ ਫ੍ਰੀ ਨੰਬਰ, ਮੇਲ ID ਵੀ ਦਿੱਤੀ ਹੋਈ। ਇਹਨਾਂ ਦੀ ਵੈਬਸਾਈਟ ਤੇ ਜਾਣਾ, ਇੱਕ ਪਰਫਾਰਮਾ ਤੁਹਾਨੂੰ ਮਿਲੇਗਾ, ਉਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਵੀ ਦਿੱਤਾ, ਉੱਥੋਂ ਵੀ ਤੁਸੀਂ ਲੈ ਸਕਦੇ ਹੋ। ਤੇ ਇਹਨਾਂ ਨੂੰ ਤੁਸੀਂ ਜੋ ਇਹ ਅਰਜ਼ੀਆਂ 28 ਜਨਵਰੀ 2025 ਤੱਕ ਪਹੁੰਚਦੀਆਂ ਕਰਨੀਆਂ। ਇਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਣੀ ਅਰਜ਼ੀਆਂ ਤੇ ਜੀ। ਇੰਟਰਵਿਊ ਦੀ ਵੀ ਤੁਹਾਡੀ ਡਿਟੇਲ ਨਾਲ ਹੀ ਇਹਨਾਂ ਨੇ ਦਿੱਤੀ ਹੋਈ ਹੈ। ਜੋ ਇੰਟਰਵਿਊ ਦੀ ਤਰੀਕ ਹੈ, 5 ਫਰਵਰੀ 2025 ਰੱਖੀ ਗਈ ਹੈ ਜੀ ਇਹਨਾਂ ਵੱਲੋਂ। ਤੇ ਜੋ ਦਸਤਾਵੇਜ਼ ਨੇ ਵੱਖ-ਵੱਖ ਜਿਹੜੇ ਤੁਸੀਂ ਨਾਲ ਲੈ ਕੇ ਜਾਣੇ ਆ। ਤਾਂ ਪੋਸਟਾਂ ਨੂੰ ਅਪਲਾਈ ਕਰਨ ਤੋਂ ਪਹਿਲਾਂ ਪੂਰੀ ਡਿਟੇਲ ਜਾਣਕਾਰੀ ਦੇ ਲਈ ਤੁਸੀਂ ਨੋਟੀਫਿਕੇਸ਼ਨ ਜ਼ਰੂਰ ਰੀਡ ਕਰੋ ਜੀ। ਵੀਡੀਓ ਦੀ ਡਿਸਕ੍ਰਿਪਸ਼ਨ 'ਚ ਤੁਸੀਂ ਨੋਟੀਫਿਕੇਸ਼ਨ ਲੈ ਸਕਦੇ ਹੋ। ਤਾਂ ਇਹ ਜੀ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।